ਕਾਨੂੰਨ ਵਾਪਸ ਕਰੋ।
ਸੱਚੇ ਪਾਤਸ਼ਾਹ, ਸਾਡੇ ਟਾਇਰ ਥੱਲੇ ਕੀੜਾ ਵੀ ਨਾ ਆਵੇ। ਕੋਈ ਜਾਣ ਬੁੱਝ ਕੇ ਨਹੀਂ ਕਰਦਾ ਹੈਗਾ। ਹੁਣ ਮੰਨ ਲਓ ਜੇ ਕਿਤੇ ਐਕਸੀਡੈਂਟ ਹੋ ਗਿਆ, ਪਬਲਿਕ ਕੁੱਟ-ਕੁੱਟ ਕੇ ਡਰਾਈਵਰ ਨੂੰ ਅੱਧ ਮਰਿਆ ਕਰ ਦਿੰਦੀ ਹੈ, ਮਾਰ ਵੀ ਦਿੰਦੇ ਹੈ।
ਵੀ ਇਹ ਕਾਲੇ ਕਾਨੂੰਨ ਨੇ ਜੋ ਸਾਡੇ ਲਈ ਬਹੁਤ ਹੀ ਮਾੜੇ ਨੇਗੇ, ਕਿਉਂਕਿ ਜਾਣ ਬੁੱਝ ਕੇ ਐਕਸੀਡੈਂਟ ਕੋਈ ਵੀ ਨਹੀਂ ਕਰਦਾ।
ਸਰਕਾਰ ਹੁਣ ਜੇ ਸਾਨੂੰ ਉਸੇ ਡਰਾਈਵਰ ਨੂੰ ਮਾਰ ਦਿੰਦੀ ਹੈ ਤਾਂ ਸਾਨੂੰ 2 ਕਰੋੜ ਰੁਪਈਆ ਦੇਣਗੇ ਸਾਡੇ ਬੱਚਿਆਂ ਵਾਸਤੇ? ਅਸੀਂ ਤਾਂ ਚਾਬੀਆਂ ਧਰਤੀਆਂ, ਵੈਸੇ ਹੀ ਨਹੀਂ ਉਨਾ ਚਿਰ ਚਲਾਉਂਦੇ ਜਿੰਨਾ ਚਿਰ ਕੋਈ ਫੈਸਲਾ ਨਹੀਂ ਆਉਂਦਾ, ਵੀ ਦਿਹਾੜੀ ਕਰ ਲਿਆ ਕਰਾਂਗੇ।
ਕੁਝ ਡਰਾਈਵਰ ਧਰਨੇ ਤੇ ਬੈਠੇ ਨੇ ਤੇ ਕੁਝ ਡਰਾਈਵਰਾਂ ਦਾ ਸਵਾਗਤ ਹੋ ਰਿਹਾ ਹੈ। ਇਹ ਮਸਲਾ hit and run act ਨਾਲ ਜੁੜਿਆ ਹੈ। ਦਰਅਸਲ Sangrur ਦੇ ਲਹਿਰਾ ਗਾਗਾ ਦੇ ਵਿੱਚ ਹਿੱਟ ਐਂਡ ਰਨ ਕਾਨੂੰਨ ਦੇ ਵਿਰੋਧ ਦੇ ਵਿੱਚ ਡਰਾਈਵਰਾਂ ਨੇ ਪ੍ਰਦਰਸ਼ਨ ਕੀਤਾ। ਜੋ ਡਰਾਈਵਰ ਧਰਨੇ 'ਚ ਸ਼ਾਮਿਲ ਨਹੀਂ ਹੋਏ, ਉਹਨਾਂ ਦੇ ਗਲਾਂ 'ਚ ਹਾਰ ਪਾ ਕੇ ਸਵਾਗਤ ਕੀਤਾ ਗਿਆ ਤੇ ਇਸ ਮੌਕੇ ਤੇ ਡਰਾਈਵਰ ਮੋਦੀ ਸਰਕਾਰ ਤੇ ਵੀ ਖੂਬ ਵਰੇ।
ਡਰਾਈਵਰ ਆਦਮੀ ਆ, ਸਾਡੀ 7 ਤੋਂ 8,000 ਰੁਪਈਆ ਤਨਖਾਹ ਹੁੰਦੀ ਆ ਸਾਰੀ। ਅਸੀਂ ਜਦੋਂ ਵੀ ਗੱਡੀ ਦੇ ਸਟੀਅਰਿੰਗ ਤੇ ਬਹਿੰਦੇ ਆ, ਬਾਬੇ ਦਾ ਨਾਂ ਧਿਆ ਕੇ ਫੇਰ ਚੱਲਦੇ ਆ ਵੀ ਸੱਚੇ ਪਾਤਸ਼ਾਹ, ਸਾਡੇ ਟਾਇਰ ਥੱਲੇ ਕੀੜਾ ਵੀ ਨਾ ਆਵੇ। ਕੋਈ ਜਾਣ ਬੁੱਝ ਕੇ ਨਹੀਂ ਕਰਦਾ ਹੈਗਾ। ਹੁਣ ਮੰਨ ਲਓ ਜੇ ਕਿਤੇ ਐਕਸੀਡੈਂਟ ਹੋ ਗਿਆ, ਪਬਲਿਕ ਕੁੱਟ-ਕੁੱਟ ਕੇ ਡਰਾਈਵਰ ਨੂੰ ਅੱਧ ਮਰਿਆ ਕਰ ਦਿੰਦੀ ਹੈ, ਮਾਰ ਵੀ ਦਿੰਦੇ ਹੈ। ਤੁਹਾਨੂੰ ਪਤਾ ਸੇਬਾਂ ਵਾਲੀ ਗੱਡੀ ਪਲਟ ਜੇ ਚੱਕ ਕੇ ਸਭ ਕੁਝ ਲੈ ਜਾਂਦੇ ਆ। ਉਦੋਂ ਸਰਕਾਰ ਹੁਣ ਜੇ ਸਾਨੂੰ ਉਸੇ ਡਰਾਈਵਰ ਨੂੰ ਮਾਰ ਦਿੰਦੀ ਹੈ ਤਾਂ ਸਾਨੂੰ 2 ਕਰੋੜ ਰੁਪਈਆ ਦੇਣਗੇ ਸਾਡੇ ਬੱਚਿਆਂ ਵਾਸਤੇ? ਹੁਣ ਅਸੀਂ ਤਾਂ ਜੇਲ੍ਹ ਕੱਟਣ ਵਗ ਜਾਂਗੇ। 7000 ਰੁਪਈਏ ਨਾਲ ਅਸੀਂ ਆਪਦਾ ਘਰ ਚਲਾਉਂਦੇ ਹਾਂ। ਅਸੀਂ ਜੇਲ੍ਹ 'ਚ ਵਗ ਗਏ 10 ਸਾਲ, ਸਾਡੇ ਬੱਚਿਆਂ ਨੂੰ ਕੌਣ ਸਾਂਭੂਗਾ? ਵੀ ਇਹਦੇ ਨਾਲੋਂ ਤਾਂ ਅਸੀਂ ਦਿਹਾੜੀ ਕਰ ਲਾਂਗੇ ਜੀ, ਉਹ ਚੰਗੇ। ਅਸੀਂ ਤਾਂ ਚਾਬੀਆਂ ਧਰਤੀਆਂ, ਵੈਸੇ ਹੀ ਨਹੀਂ ਉਨਾ ਚਿਰ ਚਲਾਉਂਦੇ ਜਿੰਨਾ ਚਿਰ ਕੋਈ ਫੈਸਲਾ ਨਹੀਂ ਆਉਂਦਾ, ਵੀ ਦਿਹਾੜੀ ਕਰ ਲਿਆ ਕਰਾਂਗੇ।
ਇਹ ਮੰਗਾਂ ਨੇਗੀਆਂ, ਜਿਹੜਾ ਕਾਲਾ ਕਾਨੂੰਨ ਮੋਦੀ ਸਰਕਾਰ ਨੇ ਬਣਾਇਆ ਹੈਗਾ ਡਰਾਈਵਰ ਵੀਰਾਂ ਲਈ, ਅਸਲ ਦੇ ਵਿੱਚ ਡਰਾਈਵਰ ਦਾ ਕੋਈ ਹੁੰਦਾ ਨਹੀਂ, ਜਿਹੜਾ ਵੀ ਘਰੋਂ ਆਪਾਂ ਕੋਈ ਵਹੀਕਲ ਲੈ ਕੇ ਲੰਘੇ, ਸਾਰੇ ਡਰਾਈਵਰ ਬਣ ਜਾਣ। ਉਹਨਾਂ ਦੇ ਹੱਕ ਦੇ ਵਿੱਚ ਅੱਜ ਇਹਨਾਂ ਨੇ ਬਿੱਲ ਬਣਾਇਆ ਹੈਗਾ ਇੱਕ ਮੋਦੀ ਸਰਕਾਰ ਨੇ ਵੀ 10 ਸਾਲ ਦੀ ਸਜ਼ਾ, 7 ਲੱਖ ਰੁਪਏ ਜੁਰਮਾਨਾ ਜੇ ਕਿਸੇ ਵੀਰ ਤੋਂ ਐਕਸੀਡੈਂਟ ਹੋ ਜਾਂਦਾ ਹੈਗਾ। ਅਸੀਂ ਉਹ ਕਾਨੂੰਨ ਵਾਪਸ ਕਰਾਉਣ ਲਈ ਧਰਨਾ ਲਾਇਆ ਹੈਗਾ। ਵੀ ਇਹ ਕਾਲੇ ਕਾਨੂੰਨ ਨੇ ਜੋ ਸਾਡੇ ਲਈ ਬਹੁਤ ਹੀ ਮਾੜੇ ਨੇਗੇ, ਕਿਉਂਕਿ ਜਾਣ ਬੁੱਝ ਕੇ ਐਕਸੀਡੈਂਟ ਕੋਈ ਵੀ ਨਹੀਂ ਕਰਦਾ। ਜਦੋਂ ਜੇ ਡਰਾਈਵਰ ਹੈ, ਕੋਈ ਪਿਕਅਪ ਵਾਲਾ ਵੀਰ ਹੈ, ਜਿਹੜੇ ਸਾਰੀ ਡਰਾਈਵਰ ਆ ਗਏ, ਜੇ ਮੌਕੇ ਤੇ ਐਕਸੀਡੈਂਟ ਹੋ ਜਾਂਦਾ ਹੈਗਾ, ਉੱਥੇ ਰੁਕਦਾ ਹੈਗਾ ਤਾਂ ਪਬਲਿਕ ਉਹ ਬੰਦੇ ਨੂੰ ਮਾਰ ਦਿੰਦੀ ਹੈ ਕੁੱਟ-ਕੁੱਟ ਕੇ। ਜੇ ਨਹੀਂ ਰੁਕਦਾ ਤਾਂ ਹੁਣ ਮੋਦੀ ਸਰਕਾਰ ਨੇ ਨਵਾਂ ਕਾਨੂੰਨ ਲਿਆਤਾ ਵੀ 10 ਸਾਲ ਦੀ ਸਜ਼ਾ, 7 ਲੱਖ ਰੁਪਏ ਜੁਰਮਾਨਾ। ਇਹੋ ਜਿਹਾ ਕੋਈ ਵੀ ਨਹੀਂ ਹੈਗਾ ਜਿਹਦੇ ਘਰੇ ਅੱਜ 7 ਲੱਖ ਰੁਪਏ ਦੇਣ ਨੂੰ ਹੈ ਜਾਂ ਜੁਰਮਾਨਾ ਸਜ਼ਾ ਕੱਟਣ ਨੂੰ ਹੈ, ਕਿਉਂਕਿ 6-6 7-7 ਹਜ਼ਾਰ ਰੁਪਏ ਡਰਾਈਵਰ ਦੀਆਂ ਤਨਖਾਹਾਂ ਨੇ ਪਹਿਲੀ।
ਦਰਅਸਲ 2 ਜਨਵਰੀ ਨੂੰ ਟਰੱਕ ਡਰਾਈਵਰਾਂ ਨੇ ਪੂਰੇ ਮੁਲਕ ਦੇ ਵਿੱਚ ਹੜਤਾਲ ਕਰ ਦਿੱਤੀ ਸੀ, ਜਿਸ ਤੋਂ ਬਾਅਦ ਪੈਟਰੋਲ ਦੀ ਕਿੱਲਤ ਹੋਈ। ਸਰਕਾਰ ਹਰਕਤ 'ਚ ਆਈ ਤੇ ਮੀਟਿੰਗ ਕੀਤੀ ਗਈ। ਮਸਲਾ ਹੱਲ ਹੋਣ ਦਾ ਦਮ ਭਰਿਆ ਗਿਆ, ਪਰ Sangrur ਦੇ ਲਹਿਰਾ ਗਾਗਾ ਦੇ ਵਿੱਚ ਅੱਜ ਜਾਖਲ ਸੁਨਾਮ ਰੋਡ ਬੰਦ ਕਰ ਡਰਾਈਵਰਾਂ ਨੇ ਧਰਨਾ ਪ੍ਰਦਰਸ਼ਨ ਕੀਤਾ ਤੇ ਚੇਤਾਵਨੀ ਦਿੱਤੀ ਹੈ ਕਿ ਕੱਲ ਨੂੰ ਹਾਈਵੇ ਵੀ ਜਾਮ ਹੋਵੇਗਾ।
ਤਾਂ ਜਿਹੜੇ ਸਰਕਾਰ ਨੇ ਸਾਡੇ ਡਰਾਈਵਰਾਂ ਦੇ ਵਿਰੁੱਧ ਕਾਲੇ ਕਾਨੂੰਨ ਲਾਗੂ ਕਰੇ ਨੇ ਵੀ 10 ਸਾਲ ਦੀ ਸਜ਼ਾ ਜੀ, 7 ਲੱਖ ਰੁਪਏ ਜੁਰਮਾਨਾ। ਅੱਜ ਦੱਸੋ ਵੀ 7 ਲੱਖ ਕਿਹੜੇ ਡਰਾਈਵਰ ਦੇ ਘਰੇ ਆ?
ਕਿਸੇ ਦੇ ਵੀ ਨਹੀਂ। ਬਾਕੀ ਸਾਡੇ ਕਈ ਯੂਨੀਅਨਾਂ ਇਕੱਠੀਆਂ, ਜਿਵੇਂ ਸਾਡੇ ਟਰੱਕ ਯੂਨੀਅਨ ਹੋ ਗਈ ਲਹਿਰਾ ਗਾਗਾ ਤੇ ਟੈਕਸੀ ਯੂਨੀਅਨ ਲਹਿਰਾ ਗਾਗਾ ਤੇ ਪਿਕਅਪ ਯੂਨੀਅਨ ਲਹਿਰਾ ਗਾਗਾ, ਇਹ ਛੋਟਾ ਹਾਥੀ ਯੂਨੀਅਨ ਲਹਿਰਾ ਗਾਗਾ ਤੇ ਸਾਡੀ HTC transport Gobindgarh ਜੇਜੀਆਂ, ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਇਹ ਨਾਲ ਸਾਡੇ ਕਿਸਾਨ ਯੂਨੀਅਨ ਆ, ਜਿਵੇਂ ਡਕੌਂਦਾ ਗਰੁੱਪ ਹੈ ਤੇ ਕਿਸਾਨ ਯੂਨੀਅਨ ਹੋਰ ਵੀ ਜਥੇਬੰਦੀਆਂ ਹੈਗੀਆਂ ਸਾਡੇ ਨਾਲ, ਇਹਨਾਂ ਨੇ ਸਾਡਾ ਸਾਥ ਦਿੱਤਾ ਹੈ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਬਾਕੀ ਜਿਹੜੀ ਐਕਸੀਡੈਂਟ ਦੀ ਗੱਲ ਆ ਗਈ ਜੀ ਸਰਕਾਰ ਦੀ, ਵੀ ਐਕਸੀਡੈਂਟ ਕਰਦੇ ਨੇ ਡਰਾਈਵਰ, ਡਰਾਈਵਰ ਭਲਾ ਜੀ ਕਿਉਂ ਐਕਸੀਡੈਂਟ ਕਰੂਗਾ? ਉਹਦੇ ਲਈ ਤਾਂ ਗੱਡੀ ਚਲਾਉਣ ਨੂੰ ਪੈਸੇ ਨਹੀਂ ਹੈਗੇ, ਗੱਡੀਆਂ ਦੇ ਕੰਮ ਕਿੱਥੋਂ ਕਰਾ ਲੂਗਾ ਉਹ ਬੰਦਾ ਐਕਸੀਡੈਂਟ ਕਰਕੇ? ਬਾਕੀ ਜੇ ਕਿ ਗੱਡੀ ਦੇ ਮੂਹਰੇ ਹੁਣ ਸਰਕਾਰਾਂ ਤਾਂ ਥੋਪੀ ਥੋਪੀ ਜਾਂਦੇ ਨੇ ਨਵੇਂ ਨਵੇਂ ਕਾਨੂੰਨ, ਜੇ ਹੁਣ ਸਰਕਾਰਾਂ ਤੇ ਅਵਾਰਾ ਪਸ਼ੂ ਹੋ ਰਹੇ ਨੇ, ਅਵਾਰਾ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਹੋ ਰਹੀਆਂ ਨੇ, ਜਾਨਵਰ ਹੋ ਰਹੇ ਨੇ, ਹੈ ਜੀ, ਉੱਥੇ ਕਿਸੇ ਵੀ ਗੱਡੀ ਵਾਲੇ ਦਾ ਨੁਕਸਾਨ ਹੁੰਦਾ ਹੈ ਤਾਂ ਉਹ ਗੱਡੀ ਵਾਲੇ ਨੂੰ ਸਰਕਾਰ ਕੋਈ ਮੁਆਵਜ਼ਾ ਦਿੰਦੀ ਹੈ? ਸਾਨੂੰ ਤਾਂ ਬੀਮਾ ਵੀ ਨਹੀਂ ਮਿਲਦਾ ਗੱਡੀਆਂ ਦਾ, ਉਹ ਵੀ ਕੱਟ ਕੇ ਖੜ ਜਾਂਦੇ ਨੇ। ਇਸ ਵਾਸਤੇ ਅਸੀਂ ਰੋਸ ਧਰਨਾ ਲਾਇਆ।